ਕੋਈ ਨਾ, ਪੈਸੇ ਤਾਂ ਲੈ ਲਿਓ।
ਨਹੀਂ ਆਣੀ ਮੰਨ ਤੂੰ ਇੱਕੋ ਫੜਾਈ।
ਹਾਂ।
ਮੈਂ ਥੋੜਾ ਦਿਨ ਹੋਏ ਜਾ ਕੇ ਆਈ ਉਸ
ਪੈਸੇ ਤਾਂ ਪੰਜਾਹ ਹਜ਼ਾਰ ਰੁਪਇਆ ਹੋਣਾ ਘਰੇ।
ਇਹ ਉੱਥੇ ਹੀ
ਸੱਤਰ ਹਜ਼ਾਰ ਲੈਣਾ।
ਪਲੇਟਾਂ ਵਾਲੇ ਦੇ ਸਾ- ਨਾਲ ਘਰ ਚ ਪ੍ਰੈਸ ਵਾਲੇ ਦੀ ਗਲੀ 'ਚ।
ਕੋਈ ਨਾ, ਕੋਈ ਨਾ, ਲੈ ਜਾਓ। ਵਿਆਜ ਤੇ ਇੱਥੋਂ ਥੋੜੀ ਲਵਾਂਗੇ ਬੌਲਿਆ। ਓ ਯਾਰ, ਰੁਪਈਆ ਤਾਂ ਮੈਂ ਲੱਖ ਲੈ ਲੈਂਦਾ। ਉਹ ਸਕੂਲ ਲੈ ਲੈਣਾ ਆਪਾਂ ਬਠਿੰਡੇ ਕਣੀ। ਹਾਂ, ਪੰਜਾਹ ਲੱਖ ਦਾ ਪੈ ਗਿਆ। ਹਾਂ, ਵਧਾਈਆਂ ਵਧਾਈਆਂ ਭਾਈ, ਤੈਨੂੰ ਵੀ ਰੱਬ ਵਧਾਵੇ। ਕੋਈ ਨਾ, ਕੋਈ ਨਾ, ਭਾਵੇਂ ਲੱਖ ਲੈ ਲਈ, ਤੂੜੀ ਦੇ ਕੁੱਪ ਵਿਕ ਜਾਣਗੇ ਹੁਣ ਤਿੰਨ ਤਿੰਨ ਲੱਖ ਦੇ। ਹਾਂ, ਬਸ ਠੀਕ ਆ, ਚੰਗਾ ਚੰਗਾ, ਓਕੇ। ਆ ਜੀ, ਆ ਜੀ, ਪਿੰਡ ਆ ਜੀ। ਕੱਟਿਆ ਗਿਆ ਉਹ। ਕੱਟਿਆ ਗਿਆ ਭਾਈ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਈ, ਹੋ ਠੀਕ ਹੋ ਭਾਈ?
ਹਾਂ, ਠੀਕ ਹੈ।
ਪਛਾਣਿਆ ਨਹੀਂ ਭਾਈ ਮਕਾਨ।